ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੰਜਾਬ ਮਿਊਜ਼ੀਅਮ ਆਏ ਆ ਤੇ ਇੱਧਰ ਵੇਖੋ, ਪਿੱਛੇ ਐਰੋਪਲੇਨ ਲੱਗਾ ਆਪਣੇ, ਤੇ ਬਾਕੀ ਅੰਦਰ ਕੀ ਕੀ ਆ, ਲੋਕੇਸ਼ਨ ਚੈੱਕ ਕਰੋ ਬਾਹਰ ਦੀ। ਬਾਕੀ ਆਪਾਂ ਟਿਕਟ ਲੈ ਕੇ ਅੰਦਰ ਚੱਲੇ ਆ ਤੇ ਬਾਕੀ ਵੇਖਦੇ ਆ ਕੀ ਪ੍ਰਾਈਜ਼ ਆ ਤੇ ਕਿੱਦਾਂ ਵਾ, ਸਾਰਾ ਕੁਝ ਦੱਸਾਂਗੇ, ਤੇ ਸਾਰੇ ਜਾਣੇ ਪੂਰਾ ਵਲੌਗ ਵੇਖ ਕੇ ਜਾਇਓ।
ਬਾਬਾ ਜੀ, ਹੁਣ ਲੱਗੇ ਆਪਾਂ ਟਿਕਟ ਲੈਣ ਤੇ ਟਿਕਟ ਲੈ ਲਈ ਆ ਤੇ ਹੁਣ ਲੱਗੇ ਅੰਦਰ ਜਾਣ। ਤੇ ਇਹ ਪਈ ਆਪਣੀ ਤੋਪ, ਇਹ ਜੰਗ 'ਚ ਕੰਮ ਆਈ ਸੀ। ਹੁਣ ਚੱਲੇ ਆਪਾਂ ਵੈਪਨ ਗੈਲਰੀ 'ਚ, ਜਿਹਦੇ 'ਚ ਸਾਰਾ ਸਮਾਨ ਪਿਆ ਹੈ। ਇੱਧਰ ਕਿਰਪਾਨਾਂ ਪਈਆਂ ਨੇ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਨੇ ਜੰਗ 'ਚ ਕੰਮ ਆਈਆਂ ਸੀ। ਆਹ ਵੇਖੋ ਕਿਰਪਾਨਾਂ। ਇੱਧਰ ਸਿੱਪ ਆ ਜਿਹੜਾ ਫੌਜ ਨੇ ਤਿਆਰ ਕੀਤਾ ਹੈ। ਇੱਧਰ ਬੰਦੂਕਾਂ ਪੁਰਾਤਨ ਸਮੇਂ ਦੀਆਂ। ਇੱਧਰ ਤੁਸੀਂ ਵਿਊ ਵੇਖੋ ਸਾਰਾ ਹੀ। ਇੱਧਰ ਸਿੱਖ ਜਿਹੜੀ ਜਾਲੀ ਜਿਹੀ ਸਰੀਰ ਨੂੰ ਪਾਉਂਦੇ ਸੀ, ਕੋਈ ਤੀਰ ਨਾ ਵੱਜੇ ਕੁਝ। ਆਹ ਢਾਲਾਂ ਨੇ ਜਿਹੜੀਆਂ ਨਿਹੰਗ ਸਿੰਘ ਲਾਉਂਦੇ ਨੇ। ਇੱਧਰ ਪਿਸਤੌਲ ਨੇ ਪੁਰਾਣੇ ਸਮਿਆਂ ਦੇ। ਇਹ ਬੰਦੂਕਾਂ ਆ ਗਈਆਂ ਜੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀਆਂ ਸਾਰੀਆਂ ਹੀ। ਇੱਧਰ ਫੌਜੀ ਸਾਹਿਬ ਦਾ ਬਣਾਇਆ ਵਾ ਫੋਟੋਆਂ ਖਿੱਚਣ ਨੂੰ ਵਿਊ, ਜੇ ਕਿਸੇ ਨੇ ਫੋਟੋ ਖਿੱਚਣੀ ਹੋਏ ਜਾਂ ਸੈਲਫੀ ਲੈਣੀ ਹੋਏ।
सिंबल लगा, it's called खंडा। थ्री वेपन को कंबाइन कर कर बना हुआ है। साइड पर लगी है इसके सिंगल एज स्वॉर्ड, बीच में लगी है डबल एज स्वॉर्ड, ऊपर लगा हुआ है चक्कर। थ्री वेपन को कंबाइन कर कर बना हुआ है सिख रिलीजन का सिंबल, it's called खंडा।
ਇਹ ਆ ਗਈਆਂ ਜੀ ਰਫਲਾਂ ਜਿਹੜੀਆਂ ਜੰਗ 'ਚ ਲਿਆਈਆਂ ਸੀ, ਕੰਮ ਆਈਆਂ ਇਹ ਸਾਰੀਆਂ, ਉਹ ਇੱਥੇ ਰੱਖਤੀਆਂ ਵਾ। ਪਰ ਅਜੇ ਵੀ ਕਹਿੰਦੇ ਆ ਕਿ ਸਾਰੀਆਂ ਹੀ ਚਾਲੂ ਨੇ ਤੇ ਜੰਗ ਜਿੱਤਣ ਤੋਂ ਬਾਅਦ ਸਾਰੀਆਂ ਇੱਥੇ ਲਿਆ ਕੇ ਰੱਖੀਆਂ ਨੇ। ਤਾਂ ਸਿੱਖਾਂ ਦੇ ਸ਼ਾਸਤਰ ਨੇ, ਜੋ ਜੰਗ 'ਚੋਂ ਕਿਤੇ ਹਥਿਆਰ ਨਹੀਂ ਹੁੰਦੇ, ਫਿਰ ਇਹ ਹਥਿਆਰ, ਤੇਜ਼ ਧਾਰ ਹਥਿਆਰ ਵਰਤਦੇ ਰਹੇ ਜੰਗ 'ਚ। ਇੱਧਰ ਕੋਣ ਪਏ ਨੇ, ਇੱਧਰ ਆਰਮੀ ਦੇ ਬਿੱਟ ਕੋਣ ਨੇ। ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਪਿਸਤੌਲ ਆ। ਇਹ ਆਂਦੇ ਇੱਕ ਟਾਈਮ 'ਤੇ ਦੋ ਫਾਇਰ ਕਰਦੇ ਰਹੇ ਆ। ਇੱਧਰ ਆ ਗਈਆਂ ਜੀ ਕਿਰਪਾਨਾਂ ਤੇ ਢਾਲਾਂ। ਇਹ ਵੀ ਉਹ ਸਮੇਂ ਦੀਆਂ ਨੇ ਸਾਰੀਆਂ ਹੀ ਜਿਹੜੀਆਂ ਸਾਂਭ ਕੇ ਰੱਖੀਆਂ। ਇੱਧਰ ਤੀਰ ਨੇ, ਤੀਰ ਕਮਾਨ।
ਇੱਧਰ ਆ ਗਿਆ ਜੀ ਸਿੱਖਾਂ ਦਾ ਜੰਗ ਵੇਲੇ ਦੇ ਨਾਲ ਬਣਾਏ ਆ, ਜਦੋਂ ਜੰਗ ਦਾ ਮੁਗਲਾਂ ਨਾਲ ਜੰਗ ਸੀ ਉਦੋਂ ਦਾ ਸਾਰਾ ਕੁਝ ਬਣਾਇਆ ਜੀ। ਗੁਰੂ ਨਾਨਕ ਦੇਵ ਜੀ ਦਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸਾਰਾ ਇਤਿਹਾਸ ਦੱਸਿਆ ਇਹਦੇ ਉੱਤੇ। ਗੁਰੂ ਨਾਨਕ ਦੇਵ ਜੀ ਨੇ ਕਿੱਥੇ ਕਿੱਥੇ ਉਦਾਸੀਆਂ ਕੀਤੀਆਂ, ਕਿੱਥੇ ਕਿੱਥੇ ਗਏ ਆ, ਸਾਰਾ ਹੀ ਨਕਸ਼ਾ ਉਹਨਾਂ ਦਾ ਵਾ। ਇੱਧਰ time of war Maharaja Ranjit Singh, Sikh Empire, Indian Company. ਇੱਥੇ ਮੂਵੀ ਲੱਗੀ ਹੁੰਦੀ ਹੈ, ਜਿਹਨੇ ਕਿਸੇ ਨੇ ਮੂਵੀ ਵੇਖਣੀ ਹੋਵੇ ਉਹ ਵੀ ਵੇਖ ਸਕਦਾ ਬਹਿ ਕੇ। ਹੁਣ ਆਪਾਂ ਚੱਲੇ ਹਾਂ ਜੀ ਉੱਤੇ, ਉੱਤੇ ਜਾ ਕੇ ਵੀ ਤੁਹਾਨੂੰ ਦੱਸਦੇ ਹਾਂ ਸਾਰਾ ਹੀ ਵਿਊ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਨਾ ਉੱਪਰ ਆ ਗਏ ਆ ਗੈਲਰੀ 'ਚ। ਇਹਦੇ ਤੋਂ ਸਾਰਾ ਇਹਨਾਂ ਨੇ ਸਿੱਖ ਇਤਿਹਾਸ ਮਤਲਬ ਕਿ ਦਿਖਾਇਆ ਵਾ, ਤਸਵੀਰਾਂ ਵਾ ਕੰਧ ਤੇ, ਬੜਾ ਕੁਝ ਆ ਜੋ ਕੁਝ ਆਪਣੇ ਇਤਿਹਾਸ 'ਚ ਹੋਇਆ ਵਾ ਸਿੱਖਾਂ ਦੇ। ਮਤਲਬ ਕਿ ਬਹੁਤ ਵਧੀਆ ਚੀਜ਼ ਆ, ਆਪਣੇ ਬੱਚਿਆਂ ਨੂੰ ਲੈ ਕੇ ਆਣ ਕੇ ਇਹ ਚੀਜ਼ਾਂ ਵਿਖਾਲਣੀਆਂ ਚਾਹੀਦੀਆਂ ਵਾ। ਤੇ ਇੱਧਰ ਸਾਰਾ ਕੁਝ ਆ ਵੇਖੋ ਮਗਰ ਤਸਵੀਰਾਂ ਸਾਰੀਆਂ ਹੀ। ਬਾਕੀ ਹੋਰ ਵੀ ਆਪਾਂ ਤੁਹਾਨੂੰ ਵਿਖਾਲਦੇ ਆ ਪੱਥਰ ਦੇ ਨਾਲ ਜਿੱਦਾਂ ਸਾਰਾ ਕੁਝ ਬਣਵਾਇਆ ਵਾ। ਦਾਸ ਜੀ, ਭਾਈ ਕਨ੍ਹਈਆ ਜੀ, ਬਾਬਾ ਦੀਪ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ। ਜੀ ਗੈਲਰੀ ਥ੍ਰੀ ਚ ਇੱਧਰ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਸਾਰਾ ਇਤਿਹਾਸ। ਬਾਕੀ ਆਪਾਂ ਥ੍ਰੀ ਗੈਲਰੀ ਚ ਦੱਸਦੇ ਆ ਕੀ ਕੀ ਹੈ ਜੀ। ਸਾਰਾ ਕੁਝ ਅਸਲੀ ਜਾਪਦਾ ਬਾਬਾ ਜੀ,
ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਸਭਾ ਲੱਗੀ ਹੈ ਜੀ।
ਕੋਈ ਵੀ ਜਾਪਦਾ ਨਹੀਂ ਆ ਜਿੱਦਾਂ ਨਕਲੀ ਹੁੰਦਾ, ਜਿੱਦਾਂ ਅਸਲੀ ਸਭਾ ਲੱਗੀ ਹੁੰਦੀ ਹੁਣ ਦੇ ਟਾਈਮ ਦੀ।
ਮਹਾਰਾਜਾ ਰਣਜੀਤ ਸਿੰਘ ਬੈਠੇ ਨੇ, ਨਾਲ ਆ ਉਹਨਾਂ ਦੇ ਸਿੱਖ ਬੈਠੇ ਨੇ ਸਭਾ ਦੇ ਵਿੱਚ। ਤਾਂ ਅੰਗਰੇਜ਼ਾਂ ਨੇ ਜਦੋਂ ਹਮਲਾ ਕਰਤਾ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ 'ਚ, ਤੇ ਕੁਝ ਸਿੱਖ ਉੱਧਰ ਅੰਗਰੇਜ਼ਾਂ ਨਾਲ ਰਲ ਗਏ ਸੀ ਤੇ ਉਹਦੇ ਕਰਕੇ ਸਿੱਖ ਰਾਜ ਖਤਮ ਹੋ ਗਿਆ ਤੇ ਬ੍ਰਿਟਿਸ਼ ਰਾਜ ਆ ਗਿਆ। ਤੇ ਫਿਰ ਸੌ ਸਾਲ ਉਹਨਾਂ ਨੇ ਰਾਜ ਕੀਤਾ ਕਹਿੰਦੇ। ਹੁਣ ਗੈਲਰੀ ਪੰਜਵੀਂ 'ਚ ਚੱਲੇ ਆ ਜੀ। ਇੱਧਰ ਹੁਣ ਆ ਗਈ ਆਪਣੀ ਇਕਹੱਤਰ ਦੀ ਜੰਗ। ਸਾਰਾ ਕੁਝ ਇੱਧਰ ਫੌਜ ਦੇ ਵੇਖੋ ਬਣਾਏ ਸਾਰੇ ਵਿਊ, ਵਿਊ ਵੀ ਉਸੇ ਟਾਈਮ ਦਾ ਹੀ ਬਣਾਇਆ ਵਾ ਜਿੱਦਾਂ ਦਾ ਸਾਰਾ ਵਿਊ ਹੁੰਦਾ ਰਿਹਾ। ਇੱਧਰ ਮੂਵੀ ਚੱਲਣ ਦੀ ਆ, ਇੱਧਰ ਟੈਂਕ ਖਲੋਤੇ ਨੇ, ਇੱਧਰ ਫੌਜੀ।
ਇੱਧਰ ਵੀ ਲਿਆ ਕੇ ਟੈਂਕ ਕੁਛ ਪੱਥਰ ਦੇ ਬਣਾਏ, ਕੁਛ ਆਪਣੇ ਬਣਾਏ ਉਹਨਾਂ ਨੇ। ਇੱਧਰ ਸਿੱਪ ਬਣਾਇਆ ਪਾਣੀ ਵਾਲਾ ਵੱਡਾ। ਹੁਣ ਆਪਾਂ ਚੱਲੇ ਹਾਂ ਛੇਵੇਂ ਸੱਤਵੇਂ ਲਿਫਟ 'ਚ ਚੜ੍ਹ ਕੇ। ਲਓ ਜੀ, ਇੱਥੇ ਆ ਗਏ ਆ। ਇੱਥੇ ਹੁਣ ਆਹ ਵੇਖੋ ਕਿੱਡਾ ਘੈਂਟ ਰਸਤਾ ਜਿਹਾ ਬਣਾਇਆ ਪੁਰਾਣੇ ਸਮੇਂ ਦਾ ਹੀ, ਜਿੱਦਾਂ ਜੰਗ ਵੇਲੇ ਬਣਾਏ ਹੁੰਦੇ ਸੀ ਸੁਰੰਗਾਂ ਜਿਹੀਆਂ। ਇੱਧਰ ਫੌਜੀ ਖਿਲਾਰੇ ਨੇ। ਇਹ ਵੇਖੋ ਜਿੱਦਾਂ ਮਤਲਬ ਕਿ ਬਰਫ਼ ਬੁਰਫ ਪਈ ਹੋਏ ਪਹਾੜ, ਜਿੱਦਾਂ ਪੂਰਾ ਵਿਊ ਉੱਦਾਂ ਦਾ ਹੀ ਰੱਖਿਆ। ਆਹ ਪੱਥਰ ਦੇ ਬਣਾਏ ਆ ਸਾਰੇ ਟੈਂਕ, ਆਹ ਜੀਪਾਂ ਖਲੋਤੀਆਂ ਫੌਜ ਦੀਆਂ। ਬਹੁਤ ਘੈਂਟ ਵਿਊ ਆ। ਆ ਗਈ ਹੈ ਜੀ ਉੱਨੀ ਸੌ ਇਕਹੱਤਰ ਦੀ ਜੰਗ। ਇੱਧਰ ਵੇਖੋ ਜਿਹੜਾ ਉਹਨਾਂ ਤੇ ਅੱਤਿਆਚਾਰ ਕੀਤਾ। ਇੱਧਰ ਕਰਨਲ ਸਾਹਿਬ ਖਲੋਤੇ ਨੇ। ਬਾਕੀ ਆ ਵੀ ਵਿਊ ਜਿੱਦਾਂ ਪੌਦੇ ਪਾਦੇ ਵੇਖੋ, ਸਾਰਾ ਕੁਝ ਉੱਦਾਂ ਦਾ ਪਹਾੜੀ ਵਿਊ ਦਿੱਤਾ ਵਾ। ਇੱਧਰ ਟੈਂਕ ਖਲੋਤੇ ਨੇ। ਇੱਧਰ ਆ ਵੇਖੋ ਪੁਰਾਣੇ ਸਮੇਂ ਦੀ ਜਿੱਦਾਂ ਕੰਧ ਸੀ, ਉੱਦਾਂ ਹੀ ਕੰਧ ਉਹਨਾਂ ਬਣਾ ਕੇ ਰੱਖੀ ਆ। ਆਹ ਸਾਰੇ ਭਾਂਡੇ ਟੀਂਡੇ ਸਾਰਾ ਕੁਝ ਉੱਦਾਂ ਹੀ ਰੱਖਿਆ ਵਾ। ਇਹ ਟੈਂਕ ਉਹਨਾਂ ਉਹ ਖਿਲਾਰੇ ਆ ਜਿਹੜੇ ਜੰਗ 'ਚ ਕੰਮ ਆਏ ਸੀ। ਇੱਧਰ ਫੌਜੀ ਖਲੋਤੇ, ਨਾਲ ਵਿਊ ਵੀ ਉੱਦਾਂ ਦਾ ਬੈਕ ਸਾਈਡ ਤੇ ਦਿੱਤਾ ਵਾ। ਇੱਧਰ ਪੈਰਾਸੂਟ ਰਾਹੀਂ ਜਿਹੜੇ ਉਤਰਦੇ ਸੀ ਉਹਨਾਂ ਨੂੰ ਆਹ ਵੇਖੋ ਪੈਰਾਸੂਟ ਵਾਲਾ ਸਿਸਟਮ ਹੀ ਕੀਤਾ ਸਾਰਾ ਹੀ। ਆਹ ਹੈਲੀਕਾਪਟਰ 'ਚੋਂ ਇੱਧਰ ਜਿਹੜਾ ਫੈਸਲਾ ਕੋਈ ਹੁੰਦਾ ਹੋਊਗਾ। ਤੇ ਇੱਧਰ ਸਿੱਪ ਆ ਗਿਆ, ਪੂਰਾ ਸਿੱਪ ਹੀ ਬਣਾਇਆ ਉਹਨਾਂ ਨੇ। ਨਾਲ ਅੱਗੇ ਵੇਖੋ ਮੂਵੀ ਜਿਹੀ ਚੱਲਣ ਦੀ ਆ, ਹੈਂਡਲ ਹੁੰਡਲ। ਆਹ ਕੰਧਾਂ ਦੇ ਡਿਜ਼ਾਈਨ ਆ, ਪਹਾੜੀਆਂ ਚੜ੍ਹਨ ਦੇ ਜਦੋਂ ਤਾਂ ਨੂੰ ਉਹ ਵੀ ਪੂਰਾ ਵਿਊ ਉੱਦਾਂ ਦਾ ਹੀ ਦਿੱਤਾ ਵਾ ਉਹਨਾਂ ਨੂੰ। ਗਾੜੀ ਆ ਕੈਂਪ ਬਣਾਇਆ ਜਿੱਦਾਂ ਮੈਡੀਕਲ ਕੈਂਪ ਜਦੋਂ ਜੰਗ 'ਚ ਬਣਦੇ ਰਹੇ, ਉਹ ਵੇਖੋ ਪੂਰਾ ਉੱਦਾਂ ਦਾ ਤਿਆਰ ਕਰ ਕੀਤਾ ਵਾ ਝੌਂਪੜੀਆਂ ਬਣਾ ਕੇ। ਆਹ ਏਅਰ ਫੋਰਸ ਦੀਆਂ ਮਜੈਲਾਂ। ਲਓ ਜੀ, ਹੁਣ ਆਪਾਂ ਆ ਗਏ ਆ ਸਾਰਾਗੜ੍ਹੀ ਲੜਾਈ ਦੇ ਮਹਾਨ ਸ਼ਹੀਦ। ਇੱਥੇ ਮੂਵੀ ਲੱਗੂਗੀ ਤੇ ਉਹਦੇ 'ਚ ਦੱਸਣਗੇ। ਤਾਂ ਐਨਕਾਂ ਸਾਨੂੰ ਦੇ ਦਿੱਤੀਆਂ ਵਾ, ਆਂਦੇ ਜ਼ਿਆਦਾ ਅੱਖਾਂ 'ਚ ਨਾ ਪੈਣ ਰੋਸ਼ਨੀ। ਵੀਰਾਂ ਦੀ ਗਥਾ। ਲਓ ਜੀ, ਹੁਣ ਆਪਾਂ ਲਈਆਂ ਵਾ ਐਨਕਾਂ ਲਾ, ਜਿਹੜੇ ਦੋ ਚਾਰ ਰਹਿ ਗਏ ਉਹਨਾਂ ਦੀ। ਲਓ ਜੀ, ਮੂਵੀ ਹੋ ਗਈ ਸਟਾਰਟ। ਤੇ ਨਾਲ ਜਿੱਦਾਂ ਦਾ ਵਿਊ ਹੁੰਦਾ ਵਾ ਅੰਦਰ, ਉੱਦਾਂ ਦਾ ਵਿਊ ਬਾਹਰ ਕਰਦੇ ਆ। ਜੰਗ ਲੱਗਦੀ ਆ, ਨਾਲ ਹੀ ਕੁਰਸੀਆਂ ਹਿਲਦੀਆਂ ਪੂਰੀਆਂ ਉੱਦਾਂ ਹੀ।
ਇੱਧਰ ਵੇਖੋ, ਜਦੋਂ ਟੈਂਕ ਹਮਲਾ, ਨਾਲ ਹੀ ਕੁਰਸੀਆਂ ਸਾਰੀਆਂ ਇੱਦਾਂ ਹਿੱਲਣ ਦੀਆਂ। ਜੇ ਅੱਗ ਵਾ ਤੇ ਅੱਗ ਨਿਕਲਦੀ ਸਾਈਡਾਂ ਤੋਂ, ਜੇ ਬਿਜਲੀ ਆ ਬਿਜਲੀ ਕੜਕਦੀ ਆ। ਆਹ ਵੇਖੋ ਅੱਗ ਕਿੱਦਾਂ ਡਈ ਸਾਈਡਾਂ ਤੋਂ, ਨਾਲ ਹੀ ਕੁਰਸੀਆਂ ਸਾਰੀਆਂ। ਆਹ ਹੁਣ ਗੇਮ ਲਾਤੀ ਉਹਨਾਂ ਨੇ, ਆਹ ਵੇਖੋ ਤਾਂ ਨੂੰ ਜਾਣ ਵਾਲੀ, ਨਾਲ ਹੀ ਕੁਰਸੀਆਂ ਉੱਦਾਂ ਜਾਂਦੀਆਂ, ਤਾਂ ਠਾਂ ਹੁੰਦੀਆਂ, ਸਾਰਾ ਕੁਝ ਹੁੰਦਾ। ਇਹ ਲਾਸਟ 'ਤੇ ਗੇਮ ਲਾ ਕੇ ਦਿੰਦੇ ਆ। ਇੱਦਾਂ ਲੱਗਦਾ ਜਿੱਦਾਂ ਸੱਚੀ ਆਪਾਂ ਵਿੱਚ ਬੈਠੇ ਹੁੰਦੇ ਹਾਂ ਅਤੇ ਸੱਚੀ ਟ੍ਰੇਨ ਜਾਂਦੀ ਹੈ। ਪੂਰਾ ਉੱਦਾਂ ਦਾ ਵਿਊ ਆ, ਕੁਰਸੀਆਂ ਸਾਰੀਆਂ ਹਿੱਲਣ ਦੀਆਂ। ਜਿੱਦਾਂ ਦਾ ਅੰਦਰ ਵਿਊ ਹੈ ਸਕਰੀਨ 'ਤੇ, ਉੱਦਾਂ ਦੇ ਬਾਹਰ ਵਿਊ ਕਰਦੇ ਪੂਰਾ ਹੀ। ਆਹ ਅਗਲੇ ਬੰਨੇ ਵੇਖੋ ਕੁਰਸੀਆਂ ਕਿੱਦਾਂ ਹਿੱਲਣ ਦੀਆਂ। ਸਾਰੇ ਬੈਠੇ ਜਿੱਦਾਂ ਦਾ, ਜੇ ਤਾਂਹ ਨੂੰ ਜਾਂਦੀ ਹੈ ਤਾਂ ਸਾਰੇ ਤਾਂਹ ਨੂੰ ਹੋ ਜਾਂਦੇ ਆ, ਜੇ ਠਾਹ ਨੂੰ ਜਾਂਦੀ ਸਾਰੇ ਠਾਹ ਨੂੰ ਹੋ ਜਾਂਦੇ ਆ। ਇਹ ਐਟੋਮੈਟਿਕ ਹੀ ਸਾਰੀਆਂ ਕੁਰਸੀਆਂ ਹਿੱਲਦੀਆਂ। ਇੱਧਰ ਦਾ ਵਿਊ ਵੇਖੋ। ਇਹਦੀ ਸਾਡੀ ਟਿਕਟ ਪੰਜਾਹ ਰੁਪਈਏ ਦੀ ਲੱਗੀ ਸੀ ਵੱਖਰੀ। ਇਹ ਜਿਹਨੇ ਵੇਖਣੀ ਹੁੰਦੀ ਆ ਮੂਵੀ ਉਹੀ ਮਰਜ਼ੀ ਹੈ, ਜਿਹਨੇ ਨਹੀਂ ਵੇਖਣੀ ਉਹਦੀ ਮਰਜ਼ੀ ਹੈ, ਕੋਈ ਐਡਾ ਉਹ ਧੱਕਾ ਨਹੀਂ ਕਰਦੇ। ਫਿਰ ਜਦੋਂ ਪਾਣੀ ਡਿੱਗਦਾ ਮੂਵੀ 'ਚ ਉਹ ਵੀ ਅਸਲੀ ਸੁੱਟਦੇ ਆ। ਜਦੋਂ ਕਿਤੇ ਮੀਂਹ ਆਉਂਦਾ ਵਾ, ਜੇ ਬਰਫ਼ ਆ, ਉਹਦਾ ਧੂੰਆਂ ਜਿਹਾ ਬਣਾ ਕੇ ਓਰੀਜਨਲ ਸੁੱਟਦੇ ਆ। ਜੇ ਅੱਗ ਵਾ, ਵੇਖੋ ਬਾਹਰ ਵੀ ਲਸਕੋੜਾ ਮਾਰਨ ਦੇ ਉੱਤੋਂ। ਸਾਰਾ ਕੁਝ ਉੱਦਾਂ ਦਾ ਵਿਊ ਲਿਆ ਕੇ ਦਿੰਦੇ ਆ ਪੂਰਾ। ਆਹ ਚਾਰ ਪੰਜ ਮਿੰਟ ਦੀ ਗੇਮ ਜਿਹੜੀ ਆ, ਇੱਦਾਂ ਲਾ ਕੇ ਤੇ ਖਿਡਾਉਂਦੇ ਆ ਸਾਰਾ ਹੀ। ਮਤਲਬ ਕਿ ਨਾਲ ਹੀ ਕੁਰਸੀਆਂ ਕਰਸੀਆਂ ਹਿਲਦੀਆਂ, ਇੱਦਾਂ ਲੱਗਦਾ ਜਿੱਦਾਂ ਆਪੇ ਖੇਡਣ ਦੇ ਹੁੰਦੇ ਆ।